ਹਾਂਜੀ ਬਾਈ ਜੀ, ਜਿਵੇਂ ਤੁਹਾਨੂੰ ਦੱਸਿਆ ਸੀ, ਅੱਜ ਆਪਾਂ ਖੜੇ ਹਾਂ ਗਿੱਦੜਬਾਹਾ ਸ਼ਹਿਰ ਦੇ ਵਿੱਚ। ਤੇ ਵੈਸੇ ਲੋਕਾਂ ਦਾ ਇਹ ਸੋਚਣਾ ਹੁੰਦਾ ਕਿ ਜੋ ਅਸੀਂ ਸ਼ਹਿਰ ਦੇ ਵਿੱਚ ਜਾਂਦੇ ਹਾਂ, ਜੇ ਅਸੀਂ ਮੋਬਾਈਲ ਖਰੀਦਣਾ ਹੋਵੇ, ਕੋਈ ਘਰ ਦੀ ਘਰੇਲੂ ਜਿਵੇਂ ਏਸੀ ਵਗੈਰਾ, ਫਰਿੱਜ ਵਗੈਰਾ, ਕੁਛ ਕੂਲਰ, ਇੱਦਾਂ ਦੀਆਂ ਕੋਈ ਚੀਜ਼ਾਂ ਖਰੀਦਣਾ ਹੋਣ, ਵੈਸੇ ਤਾਂ ਹੁਣ ਸਰਦੀਆਂ ਦਾ ਮੌਸਮ ਆ ਗਿਆ, ਏਸੀਆਂ ਦਾ ਟਾਈਮ ਨਿਕਲ ਗਿਆ, ਜਾਂ ਕੋਈ ਹੋਰ ਚੀਜ਼ਾਂ ਤੁਸੀਂ ਖਰੀਦਣੀਆਂ ਹੋਣ ਤਾਂ ਆਪਾਂ ਸ਼- ਗਿੱਦੜਬਾਹਾ ਸ਼ਹਿਰ ਦੇ ਵਿੱਚ ਕਿੱਥੋਂ ਖਰੀਦ ਸਕਦੇ ਹਾਂ? ਵੈਸੇ ਬਹੁਤ ਸਾਰੀਆਂ ਦੁਕਾਨਾਂ ਬਣੀਆਂ, ਪਰ ਕਿਤੇ ਨਾ ਕਿਤੇ ਜਿਹੜਾ ਅ, ਦੁਕਾਨਦਾਰਾਂ ਦਾ ਭਰੋਸਾ ਅ, ਆਪਣਾ ਗਾਹਕਾਂ ਦਾ ਦੁਕਾਨਦਾਰਾਂ ਦੇ ਨਾਲ ਭਰੋਸਾ ਬਣਿਆ ਹੁੰਦਾ। ਵੈਸੇ ਤਾਂ ਬਾਈ ਜੀ ਜਿਨ੍ਹਾਂ ਦੀ ਇਹ ਦੁਕਾਨ ਹੈ, ਜਿਨ੍ਹਾਂ ਦੀ ਸ਼ਾਪ ਹੈ, ਉਹਨਾਂ ਦੀ ਮਸ਼ਹੂਰੀ ਕਰਨ ਦੀ ਲੋੜ ਨਹੀਂ, ਬਹੁਤ ਲੋਕ ਵੈਸੇ ਹੀ ਜਾਣਦੇ ਆ। ਫਿਰ ਵੀ ਆਪਾਂ ਅੱਜ ਬਾਈ ਨਾਲ ਗੱਲ ਕਰਦੇ ਹਾਂ, ਦੀਵਾਲੀ ਦਾ ਤਿਉਹਾਰ ਹੈ। ਤੁਸੀਂ ਜੇ ਸ਼ਹਿਰ ਦੇ ਵਿੱਚ ਆਉਣੇ ਆ ਤਾਂ ਸਨੀ ਟੈਲੀਕਾਮ ਗਿੱਦੜਬਾਹਾ ਦੇ ਵਿੱਚ ਬਹੁਤ ਵੱਡਾ ਨਾਮ ਬਾਈ ਨੇ ਬਣਾਇਆ, ਸਨੀ ਟੈਲੀਕਾਮ। ਇਸ ਦੁਕਾਨ ਤੇ ਤੁਸੀਂ ਆ ਕੇ ਕੋਈ ਵੀ ਚੀਜ਼ ਖਰੀਦ ਸਕਦੇ ਹੋ, ਫਰਿੱਜ ਲੈਣਾ ਹੋਵੇ, ਕੂਲਰ ਲੈਣਾ ਹੋਵੇ, ਜਾਂ ਸਰਦੀਆਂ ਦਾ ਕੋਈ ਸਮਾਨ ਲੈਣਾ ਹੋਵੇ, ਜਾਂ ਮੋਬਾਈਲ ਲੈਣਾ ਹੋਵੇ। ਇਹ ਹੈ ਬਾਈ ਸਨੀ ਟੈਲੀਕਾਮ। ਜੇ ਤੁਸੀਂ ਕੋਈ ਵੀ ਘਰ ਦਾ ਘਰੇਲੂ ਸਮਾਨ ਖਰੀਦਣਾ ਹੋਵੇ ਤਾਂ ਬਾਈ ਤੁਸੀਂ ਐਲ ਸੀ ਡੀ ਵਗੈਰਾ, ਏਸੀ ਵਗੈਰਾ, ਕੋਈ ਵੀ ਚੀਜ਼ ਤੁਸੀਂ ਲੈ ਸਕਦੇ ਹੋ। ਖੁੱਲ੍ਹਾ ਦਿਲ ਆ ਬਾਈ ਦਾ, ਵਧੀਆ ਜਾਇਜ਼ ਰੇਟਾਂ ਤੇ। ਵੱਡੀ ਗੱਲ ਹੈ ਕਿ ਚਲੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਭਰੋਸੇ ਦੀ, ਜੈਨੂਅਲ ਚੀਜ਼ ਤੁਹਾਨੂੰ ਬਾਈ ਕੋਲੋਂ ਮਿਲੂਗੀ ਜਦੋਂ ਤੁਸੀਂ ਲੈਣੀ ਹੈ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਭਾਰਤ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਥੋੜ੍ਹੀ ਜਿਹੀ ਮੁਬਾਰਕ ਦੇ ਦਿਓ ਮੇਰੇ ਚੈਨਲ ਰਾਹੀਂ।
ਮਾਂ ਲక్ష్ਮੀ ਤੁਹਾਡੀ ਪੂਰਾ ਕਰੇ, ਵਧੀਆ ਤੋਂ ਵਧੀਆ ਸਾਰਾ ਸਿਸਟਮ।
ਤੇ ਜੇ ਬਾਈ ਜੀ ਕੋਲੇ ਕੋਈ ਵੀ ਚੀਜ਼ ਤੁਸੀਂ ਲੈਣੀ ਹੋਵੇ ਨਾ, ਮੋਬਾਈਲ ਲੈਣਾ ਹੋਵੇ, ਜਿਵੇਂ ਘਰੇਲੂ ਸਮਾਨ ਕੋਈ ਵੀ ਰੱਖਣ ਵਾਲਾ, ਜਿਵੇਂ wash machine, L C D, A C, cooler, ਕੋਈ ਵੀ ਲੈਣਾ ਤੁਸੀਂ, ਕੋਈ ਵੀ ਘਰ ਦਾ ਜਿਵੇਂ ਰਸੋਈ ਦਾ ਸਮਾਨ ਲੈਣਾ ਹੋਵੇ, ਇਲੈਕਟ੍ਰੋਨਿਕ ਚੀਜ਼ ਕੋਈ ਵੀ ਬਾਈ ਤੋਂ ਆ ਕੇ ਲੈ ਸਕਦੇ ਹੋ। ਜਾਇਜ਼ ਰੇਟਾਂ ਤੇ, ਵਾਜਬ ਰੇਟਾਂ ਤੇ ਤੁਹਾਨੂੰ ਮਿਲੂਗੀ। ਤੇ ਬਾਕੀ ਤੁਹਾਨੂੰ ਸ਼ਹਿਰ ਦੀ ਮੈਂ ਅਪਡੇਟ ਦਿਖਾਤੀ ਹੈ। ਗਿੱਦੜਬਾਹਾ ਸ਼ਹਿਰ ਦੀ ਸਭ ਤੋਂ ਵਧੀਆ ਅਪਡੇਟ ਮੈਨੂੰ ਇਹੀ ਲੱਗੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੋਈ ਵੀ ਕਿਸੇ ਵੀ ਕੋਨੇ 'ਚ ਤੁਸੀਂ ਰਹਿੰਦੇ ਹੋ ਨਾ, ਵੱਡੀ ਗੱਲ ਹੁੰਦੀ ਹੈ ਆਪਦੇ ਸ਼ਹਿਰ ਦੀ ਸਕੂਨ ਦੀ। ਕਿਸੇ ਵੀ ਸ਼ਹਿਰ ਦੇ ਵਿੱਚ ਕੁਝ ਵੀ ਖਰੀਦ ਲਿਓ, ਪਰ ਜੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਕੁਝ ਨਹੀਂ ਖਰੀਦਣਾ, ਅਲੱਗ ਹੀ ਫੀਲਿੰਗ ਹੁੰਦੀ ਹੈ, ਅਲੱਗ ਹੀ ਸਕੂਨ ਹੁੰਦਾ ਹੈ। ਠੀਕ ਆ, ਆਪਾਂ ਕਿਸੇ ਅਗਲੇ ਬਲੌਗ ਨਾਲ ਮਿਲਦੇ ਹਾਂ। ਤੇ ਜਿਹੜੇ ਜਿਹੜੇ ਵੀਰ ਗਿੱਦੜਬਾਹਾ ਏਰੀਆ ਨੂੰ ਪਿਆਰ ਕਰਦੇ ਆ, ਗਿੱਦੜਬਾਹਾ ਏਰੀਆ ਨਾਲ ਜੁੜੇ ਹੋਏ ਆ ਜਾਂ ਬਠਿੰਡੇ ਏਰੀਆ ਨਾਲ ਜੁੜੇ ਹੋਏ ਆ, ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਆਪਣੀ ਫੀਲਿੰਗ ਜਰੂਰ ਸ਼ੇਅਰ ਕਰਿਓ। ਧੰਨਵਾਦ।